ਘਰਾਂ ਦੀ ਕੁੱਲੀ ਦੇ ਵਿੱਚੋਂ ਅੱਲਾਹੂ ਦਾ ਵਾਜਾ ਪਿਆ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ। ਅੱਲਾਹੂ ਦਾ ਵਾਜਾ ਪਿਆ ਆਵੇ, ਵਾਜਾ ਪਿਆ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ ਅੱਲਾਹੂ ਦਾ ਵਾਜਾ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ। ਹਾਂ, ਫਕਰਾਂ ਦੀ ਜੀ ਕੁੱਲੀ ਦੇ ਵਿੱਚੋਂ, ਫਕਰਾਂ ਦੀ ਜੀ ਕੁੱਲੀ ਦੇ ਵਿੱਚੋਂ। ਅੱਲਾਹੂ ਦਾ ਵਾਜਾ ਪਿਆ ਆਵੇ, ਵਾਜਾ ਪਿਆ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ ਅੱਲਾਹੂ ਦਾ ਵਾਜਾ ਪਿਆ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ। ਜਾਮੀ ਰਾਜਾ ਗੌਸ, ਜਾਮੀ ਰਾਜਾ ਗੌਸ, ਜਾਮੀ ਰਾਜਾ ਗੌਸ, ਜਾਮੀ ਰਾਜਾ ਗੌਸ, ਜਾਮੀ ਰਾਜਾ, ਮੀਰਾ, ਜਾਮੀ ਰਾਜਾ ਗੌਸ। ਬਿਸਮਿੱਲਾ, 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 ਬਿਸਮਿੱਲਾ। ਬਿਸਮਿੱਲਾ, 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 ਬਿਸਮਿੱਲਾ। ਅੱਲਾਹੂ ਦਾ ਵਾਜਾ ਪਿਆ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ ਅੱਲਾਹੂ ਦਾ ਵਾਜਾ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ। ਅੱਲਾਹੂ ਦਾ ਵਾਜਾ।
ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ ਅੱਲਾਹੂ ਦਾ ਵਾਜਾ ਆਵੇ, ਫਕਰਾਂ ਦੀ ਕੁੱਲੀ ਦੇ ਵਿੱਚੋਂ। ਉੱਚੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਲ ਫਕੀਰਾਂ ਵਾਲੀ, ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਮਿਲਦੀ ਹੈ ਜੀ ਮਰ ਮਰ ਕੇ, ਮਿਲਦੀ ਹੈ ਜੀ ਮਰ ਮਰ ਕੇ। ਉੱਚੀ ਮੰਜ਼ਲ ਫਕੀਰਾਂ ਵਾਲੀ, ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ।
ਜੈਕਾਰਾ ਪੀਰ ਗੌਸ ਪਾਕ ਸਰਕਾਰ ਦਾ, ਜੈਕਾਰਾ ਪੰਜਾਂ ਪੀਰਾਂ ਦਾ। ਆਓ ਸਾਰੇ ਫਰਿਆਦ ਕਰੀਏ ਬਾਬਾ ਜੀ ਚਰਨਾਂ ਸਾਰਿਆਂ ਦੀ। ਫਰਿਆਦ ਤੋਂ ਬਾਅਦ ਪ੍ਰਸ਼ਾਦ ਜੋ ਹੈ ਵਰਤਾ ਕੇ ਫਿਰ ਆਪਾਂ ਆਪਣੇ ਘਰਾਂ ਨੂੰ ਚਾਲੇ ਪਾਉਣੇ। ਟਾਈਮ ਸਿਰ ਪਹੁੰਚ ਕੇ ਹਾਜ਼ਰੀ ਲਾਓ, ਕੀਰਤਨ ਵਿੱਚ ਹਾਜ਼ਰੀ ਲਾਵਾਂਗੇ ਤੇ ਦੇਖੋ ਫਿਰ ਸਾਡੇ ਸਾਰੇ ਕਾਰਜ ਹੋਣਗੇ। ਹੁਣ ਕੋਈ ਕਹਿੰਦਾ ਟਾਈਮ ਤੇ ਆਉਣਾ ਨਹੀਂ, ਜੇ ਆਪਾਂ ਉਹਦੀ ਕਾਰ 'ਚ ਹੀ ਨਹੀਂ ਹੋਵਾਂਗੇ, ਫਿਰ ਕਾਰਜ ਕਿੱਥੋਂ ਹੋਣੇ ਆ? ਆਪਾਂ ਉਹਦੀ ਕਾਰ 'ਚ ਨਹੀਂ ਹੈ। ਆਪਾਂ ਬਾਅਦ 'ਚ ਸਕੂਲ ਨੂੰ ਜਾਂਦੇ ਆ ਜਾਂ ਛੁੱਟੀ ਹੋਈ ਤੋਂ ਬਾਅਦ ਜਾਓ, ਕੋਈ ਹਾਸਲ ਕਰ ਲਾਂਗੇ ਆਪਾਂ? ਕੁਛ ਨਹੀਂ ਹਾਸਲ ਕਰ ਸਕਦੇ। ਜਦੋਂ ਸਕੂਲ ਖੁੱਲ੍ਹਦਾ, ਆਪਾਂ ਸਾਰੇ ਕਲਾਸਾਂ 'ਚ ਜਾਣਾ, ਪੜ੍ਹਾਈ ਕਰਨੀ ਆ, ਫੇਰ ਹਾਸਲ ਕਰ ਸਕਦੇ ਹਾਂ। ਬਾਅਦ 'ਚ ਤਾਂ ਫਿਰ ਫਾਰਮੈਲਿਟੀ ਆ, ਫਾਰਮੈਲਿਟੀ ਨਾਲ ਨਹੀਂ ਕੋਈ ਬਣਦਾ। ਹਕੀਕਤ ਨਾਲ ਉਹ ਪਿਆਰ ਦੇਖਦਾ। ਸਾਚ ਕਿਓ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਪਿਆਰ ਦੇਖਦਾ, ਪਿਆਰ ਦਾ ਭੁੱਖਾ, ਉਹ ਪਦਾਰਥਾਂ ਦਾ ਭੁੱਖਾ ਨਹੀਂ, ਕਿਸੇ ਚੀਜ਼ਾਂ ਦਾ ਭੁੱਖਾ ਨਹੀਂ ਹੈ, ਆ ਪੈਸੇ ਦਾ ਭੁੱਖਾ ਨਹੀਂ ਹੈ, ਪਿਆਰ ਦੇਖਦਾ। ਅੱਜ ਕੱਲ੍ਹ ਦੁਨੀਆ ਪਿਆਰ ਕਰਦੀ ਆ, ਪਰ ਮਤਲਬ ਲਈ ਪਿਆਰ ਕਰਦੀ ਆ। ਮਤਲਬ, ਜਦੋਂ ਮਤਲਬ ਹੁੰਦਾ, ਉਦੋਂ ਫਿਰ ਸਲਾਮ ਕਰਦੇ ਆ, ਜਦੋਂ ਮਤਲਬ ਨਿਕਲ ਜਾਵੇ, ਫਿਰ ਬਦਨਾਮ ਕਰਦੇ ਆ। ਇਹ ਦੁਨੀਆਦਾਰੀ ਆ, ਕਿਸੇ ਦੀ ਨਹੀਂ ਹੋ ਸਕਦੀ। ਵੱਡੇ ਵੱਡੇ ਰਹਿਬਰ, ਗੁਰੂ ਪੀਰ ਆਏ, ਦੇਵੀ ਦੇਵਤੇ ਆਏ, ਉਹ ਹੌਂਕਾ ਲੈ ਕੇ ਗਏ ਆ, ਕੋਈ ਕਿਸੇ ਦਾ ਨਹੀਂ ਬਣਿਆ। ਸਭ ਲਈ ਆਪਣੇ ਆਪਣੀਆਂ ਜਾਨਾਂ ਲਾ ਕੇ ਕੁਰਬਾਨ ਕਰ ਗਏ, ਪਰ ਕੋਈ ਕਿਸੇ ਦਾ ਨਹੀਂ ਬਣਦਾ। ਫਿਰ ਬਣਦਾ ਤਾਂ ਸਾਡਾ ਪਰਮਾਤਮਾ ਬਣਦਾ, ਦੁੱਖ 'ਚ ਖੜਦਾ। ਪਰ ਅਸੀਂ ਉਦੋਂ ਹੀ ਜਾਂਦੇ ਹਾਂ ਜਦੋਂ ਦੁੱਖ ਆ, ਸੁੱਖ 'ਚ ਕੋਈ ਜਾਂਦਾ ਹੀ ਨਹੀਂ। ਆਪਾਂ ਸੁੱਖ 'ਚ ਕੋਈ ਜਾਂਦੇ ਹਾਂ ਗੁਰੂ ਘਰ ਜਾਂ ਦੇਵੀ ਦੇਵਤੇ, ਕਿਤੇ ਦੁੱਖ ਹੁੰਦਾ ਉਦੋਂ ਹੀ ਜਾਂਦੇ ਹਾਂ, ਸੁੱਖ 'ਚ ਕੋਈ ਨਹੀਂ ਜਾਂਦਾ। ਕਿਉਂ? ਪਿਆਰ ਨਹੀਂ। ਇੱਕ ਡਾਕਟਰ ਦੀ ਦੁਕਾਨ ਸਮਝਦੇ ਆ, ਸਿਰ ਦੁਖਦਾ, ਅੱਜ ਦਵਾਈ ਲੈਣ ਡਾਕਟਰ ਦੇ ਜਾਣਾ। ਜੇ ਪਿਆਰ ਹੋਵੇ, ਨਿਤਨੇਮੀ ਹੋਵੇ, ਫਿਰ ਉਹ ਜਾਂਦਾ ਵੀ ਹਾਂ, ਆਪਣੇ ਗੁਰੂ ਪੀਰ ਦੇ ਜਾਣਾ, ਕੀਰਤਨ ਹੋਣਾ, ਉੱਥੇ ਜਾਣਾ ਆਪਾਂ। ਕੰਮ ਤੱਕ ਨਾ ਰੱਖੋ, ਮਤਲਬ ਉਹਦੇ ਨਾਲ ਜੁੜੋ। ਫਿਰ ਆਪਣਾ ਇਹ ਮਨੁੱਖਾ ਦੇਹ ਮਿਲੀ ਹੈ, ਛੋਟੀ ਜਿਹੀ ਜ਼ਿੰਦਗੀ ਆ ਆਪਣੀ, ਪਤਾ ਨਹੀਂ ਕਿਹੜੇ ਵੇਲੇ, ਜਿਵੇਂ ਵਾਲੀਬਾਲ ਖੇਡਦੇ ਸੀ ਬੱਚੇ, ਉਹ ਵਾਲੀਬਾਲ ਖੇਡਦੇ ਆ, ਖੇਡਦੇ ਖੇਡਦੇ ਮਸਤੀ 'ਚ ਖੇਡਦੇ ਆ, ਬਾਲ ਦੀ ਹਵਾ ਨਿਕਲ ਗਈ। ਜਦੋਂ ਹਵਾ ਨਿਕਲੀ, ਮਹਾਂਪੁਰਸ਼ ਲੰਘੇ ਜਾਂਦੇ ਸੀ, ਕਹਿੰਦੇ, "ਲੈ ਵੀ ਹੁਣ ਗੇਮ ਖਤਮ।" ਓਨੀ ਦੇਰ ਤੱਕ ਹੀ ਗੇਮ ਸੀ ਜਿੰਨੀ ਦੇਰ ਤੱਕ ਫੁੱਟਬਾਲ 'ਚ ਹਵਾ ਸੀ, ਖੇਡਦੇ ਸੀ। ਜਦੋਂ ਹਵਾ ਨਿਕਲ ਗਈ, ਗੇਮ ਵੀ ਖਤਮ। ਇਸੇ ਤਰ੍ਹਾਂ ਹੀ ਸਾਡਾ ਜੀਵਨ, ਜਿੱਦਣ ਸਵਾਸ ਚੱਲਦਿਆਂ ਨਿਕਲ ਗਏ, ਸਾਡੀ ਵੀ ਜ਼ਿੰਦਗੀ ਦੀ ਕਹਾਣੀ ਖਤਮ। ਇੱਥੇ ਹੀ ਕੋਠੀਆਂ, ਜਾਇਦਾਦਾਂ, ਧੀਆਂ ਪੁੱਤਰ, ਸੋਨਾ ਚਾਂਦੀ ਇੱਥੇ ਹੀ ਰਹਿ ਜਾਣਾ। ਫਿਰ ਉਹੀ ਨਾਲ ਜਾਣਾ ਜਿਹੜਾ ਸਤਸੰਗ ਕੀਤੀ ਹੋਊਗੀ, ਉਹ ਪ੍ਰਮਾਤਮਾ ਦੀ ਭਗਤੀ ਕੀਤੀ ਹੋਊਗੀ, ਚੰਗੇ ਕਰਮ ਕੀਤੇ ਹੋਣਗੇ, ਉਹੀ ਨਾਲ ਜਾਣੇ ਆ। ਮਾੜੇ ਕਰਮਾਂ ਸਾਨੂੰ ਡੋਬ ਦੇਣਾ। ਸਾਨੂੰ ਮਾਰਨਾ ਕਿਹਨੇ ਆ? ਕੋਈ ਨਹੀਂ ਮਾਰਦਾ, ਸਾਡੇ ਮਾੜੇ ਕਰਮ ਮਾਰ ਜਾਂਦੇ ਆ। ਸਾਡਾ ਕੰਮ ਨਹੀਂ ਚੱਲਦਾ ਜੀ, ਪਹਿਲਾਂ ਅਸੀਂ ਸ਼ਾਹੂਕਾਰ ਸੀ, ਬੜਾ ਕੁਛ ਸਾਡੇ ਕੋਲ ਸੀ, ਪੈਸਾ ਸੀ ਸਾਡੇ ਕੋਲ, ਸਾਡੇ ਕੋਲ ਗੱਡੀਆਂ ਸੀ ਬਹੁਤ, ਅਸੀਂ ਸ਼ਾਹੂਕਾਰ ਸੀ, ਪੈਸੇ ਲੋਕਾਂ ਨੂੰ ਵੰਡਦੇ ਸੀ, ਅੱਜ ਕਿਉਂ ਅਸੀਂ ਕੰਗਾਲ ਹੋ ਗਏ? ਤੇ ਜਦੋਂ ਸਾਡੇ ਕੋਲ ਪੈਸਾ ਸੀ, ਉਦੋਂ ਰੱਬ ਵੀ ਯਾਦ ਨਹੀਂ ਸੀ, ਰੱਬ ਵੀ ਯਾਦ ਨਹੀਂ। ਇਹ ਪਿਛਲੇ ਕੀਤੇ ਹੋਏ ਕਰਮਾਂ ਦਾ ਫਲ ਸੀ ਜਿਹੜਾ ਅਸੀਂ ਭੋਗਤਾ, ਪੈਸਾ ਸੀ, ਗੱਡੀਆਂ ਸੀ, ਗਾਹਾਂ ਨੂੰ ਅਸੀਂ ਚੰਗਾ ਕਰਮ ਨਹੀਂ ਕੀਤਾ। ਜੇ ਚੰਗਾ ਕਰਮ ਕਰਦੇ ਰਹਿੰਦੇ, ਪੁੰਨਦਾਨ ਕਰਦੇ ਰਹਿੰਦੇ, ਗਰੀਬਾਂ ਦਾ ਭਲਾ ਕਰਦੇ ਰਹਿੰਦੇ, ਨਿਮਰਤਾ ਦੇ ਵਿੱਚ ਰਹਿੰਦੇ, ਫੇਰ ਤਾਂ ਹਰਿਆ ਭਰਿਆ ਰਹਿਣਾ ਸੀ। ਨਹੀਂ ਤੇ ਫਿਰ ਦੇਖ ਲਓ, ਜਦੋਂ ਕਿਸੇ ਦਰਖਤ ਨੂੰ, ਕਿਸੇ ਖੇਤ ਨੂੰ ਪਾਣੀ ਨਾ ਲੱਗੇ, ਉਹ ਫਸਲ ਸੁੱਕ ਜਾਂਦੀ ਹੈ।
ਉਹ ਸੁੱਕ ਜਾਂਦੀ ਆ ਫਸਲ। ਇਸੇ ਤਰ੍ਹਾਂ ਹੀ ਜੇ ਸਾਡਾ ਪੁੰਨ ਦਾਨ ਵੀ ਖਤਮ ਹੋ ਜਵੇ, ਸਾਡਾ ਉਹ ਫਸਲ ਸੁੱਕ ਜਾਂਦੀ ਆ। ਇੱਕ ਹਵਾ ਵਾਂਗੂ ਹੀ ਮਾਈ ਮਾਇਆ ਛਲ, ਗੁਰੂ ਗੋਬਿੰਦ ਭਜਨ ਬਿਨਾ ਹੜ੍ਹ ਕਾ ਜਲ। ਉਹ ਬਾਣੀ ਤੋਂ ਬਿਨਾਂ ਹੜ੍ਹ ਦਾ ਜਿਵੇਂ ਜਲ ਰੋੜ੍ਹ ਕੇ ਲੈ ਜਾਂਦਾ, ਸਾਰਾ ਕੁਛ ਹੀ ਰੋੜ੍ਹ ਕੇ ਲੈ ਜਾਂਦਾ। ਫਿਰ ਯਾਦਾਂ ਹੀ ਰਹਿ ਜਾਂਦੀਆਂ, ਫਿਰ ਪਿੱਛੇ ਨੂੰ ਝਾਕਦਾ ਰਹਿੰਦਾ, ਲੈ ਟਰੱਕ ਸੀ, ਗੱਡੀਆਂ ਸੀ, ਇੰਨਾ ਪੈਸਾ ਸੀ, ਐਡਾ ਕਾਰੋਬਾਰ ਸੀ, ਇੰਨੇ ਬੰਦੇ ਕੰਮ ਕਰਦੇ ਸੀ, ਐਡੀ ਫੈਕਟਰੀ ਸੀ, ਇੰਨੀਆਂ ਕੋਠੀਆਂ ਸੀ। ਫਿਰ ਇਹੀ ਪੱਲੇ ਰਹਿ ਜਾਂਦਾ, ਸੋਚਾਂ ਹੀ ਰਹਿ ਜਾਂਦੀਆਂ ਫਿਰ ਬਸ। ਉਹ ਨਹੀਂ, ਸਮਾਂ ਨਹੀਂ ਸਾਂਭਿਆ। ਪਰਮਾਤਮਾ ਸਮਾਂ ਸਾਰਿਆਂ ਨੂੰ ਦਿੰਦਾ, ਸਭ ਨੂੰ ਪੈਸਾ ਆਉਂਦਾ, ਜਿਹਨੇ ਸਾਂਭ ਲਿਆ ਉਹ ਠੀਕ ਆ, ਜਿਹਨੇ ਖਰਾਬ ਕਰਤਾ, ਐਸ਼ਾਂ ਕਰ ਲਈਆਂ, ਖਾ ਪੀ ਲਿਆ, ਗਲਤ ਪਾਸੇ ਲਾਤਾ, ਫਿਰ ਪੈਸਾ ਵੀ ਨਹੀਂ ਖੜਦਾ ਉੱਥੇ। ਪੈਸਾ ਵੀ ਉੱਥੇ ਹੀ ਖੜਦਾ ਜਿੱਥੇ ਆਪਾਂ ਪੁੰਨ ਦਾਨ ਕਰਦੇ ਹਾਂ। ਜਿੱਥੇ ਮਰਜ਼ੀ ਕਰੋ, ਜਿਹੜੇ ਗੁਰੂ ਪੀਰ ਦੇ ਜਾਂਦੇ ਆ, ਆਪਣਾ ਦਸਵਾਂ ਸਹੁੰ ਚੋਂ ਕੱਢ ਕੇ ਉੱਥੇ ਪੁੰਨ ਦਾਨ ਕਰੋ, ਤੁਹਾਨੂੰ ਕਦੇ ਘਾਟਾ ਹੀ ਨਹੀਂ ਪੈ ਸਕਦਾ। ਕੰਮ ਤੁਹਾਡਾ ਕਿਵੇਂ ਰੁਕ ਜੂ? ਜੇਬ ਵਿੱਚ ਗੁਰੂ ਦਾ, ਗੁਰੂ ਨਾਨਕ ਦਾ ਖਾਤਾ ਹੈ, ਜਦ ਖਾਤਾ ਹੈ ਫਿਰ ਕੰਮ ਕਿਵੇਂ ਡੁੱਬ ਜੂ? ਜਦ ਖਾਤਾ ਹੀ ਨਹੀਂ ਫਿਰ ਤਾਂ ਕੀ ਹਿਸਾਬ ਕਿਤਾਬ? ਜਦ ਕਿਸੇ ਗੁਰੂ ਪੀਰ ਦਾ ਖਾਤਾ ਹੀ ਨਹੀਂ ਆਪਾਂ ਰੱਖਦੇ, ਸਾਰੇ ਖਾਤੇ ਰੱਖਦੇ ਹਾਂ ਅਸੀਂ, ਬੱਚਿਆਂ ਦੀਆਂ ਗੋਲਕਾਂ ਤੱਕ ਵੀ ਲਾ ਦਿੰਦੇ ਹਾਂ, ਪਰ ਗੁਰੂ ਦੀ ਗੋਲਕ ਕਿੱਥੇ ਆ? ਕੋਈ ਨਹੀਂ। ਇਸੇ ਕਰਕੇ ਅਸੀਂ ਫੇਲ ਹੁੰਦੇ ਹਾਂ। ਗੁਰੂ ਪੀਰ ਦਾ ਕੋਈ ਦੋਸ਼ ਨਹੀਂ, ਗੁਰੂ ਪੀਰ ਕੋਈ ਉਹਦੇ ਚ ਕਮੀ ਨਹੀਂ ਹੈ, ਸਾਡੇ ਚ ਕਮੀ ਹੁੰਦੀ ਹੈ। ਸਾਡੀਆਂ ਕਮੀਆਂ ਅਸੀਂ ਦੇਖਦੇ ਨਹੀਂ ਹੈ। ਜਿਹੜੀਆਂ ਅੱਖਾਂ ਹੈ ਦੂਜਿਆਂ ਨੂੰ ਦੇਖਦੀਆਂ, ਆਪਣੇ ਔਗਣਾਂ ਨੂੰ ਦੇਖਦੀਆਂ। ਜਦੋਂ ਆਪਣੇ ਨੂੰ ਦੇਖ ਲਈਆਂ, ਵਾਹ, ਫੇਰ ਤਾਂ ਨਾ ਕੋਈ ਬੈਰੀ ਨਹੀਂ ਬੇਗਾਨਾ, ਫੇਰ ਤਾਂ ਕੋਈ ਬੈਰੀ ਦੁਸ਼ਮਣ ਦੇਖਣਾ ਹੀ ਨਹੀਂ, ਸਾਰੇ ਆਪਣੇ ਹੀ ਦੇਖਣਗੇ। ਇਹ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਨੌ ਦੁਆਰੇ ਬਾਹਰ ਨੂੰ ਦੇਖਦੇ ਆ, ਬਾਹਰ ਨੂੰ ਖੁੱਲ੍ਹਦੇ ਆ। ਜਿਹੜਾ ਦਸਵਾਂ ਅੱਖ ਅੰਦਰ ਨੂੰ ਖੁੱਲ੍ਹਦੀ ਆ, ਉੱਥੇ ਤੱਕ ਪਹੁੰਚਦੇ ਨਹੀਂ। ਜਿਹੜਾ ਅੰਦਰ ਨੂੰ ਖੁੱਲ੍ਹ ਕੇ ਦੇਖ ਗਈ, ਫਿਰ ਸਾਰਿਆਂ 'ਚ ਦਿਖੂਗਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਨਾ ਕੋਈ ਬੋਲੇ। ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰਿਆਂ 'ਚ ਪਰਮਾਤਮਾ ਦੀ ਵਸ ਆ। ਸਾਰਿਆਂ ਵਿੱਚ ਹੀ ਪਰਮਾਤਮਾ ਵਸਦਾ। ਘਟ ਘਟ ਮੈਂ ਹਰਿ ਜੂ ਵਸੇ, ਸੰਤਨ ਕੇ ਉਪਕਾਰ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਨਾ ਕੋਈ ਬੋਲੇ। ਰੇ ਤੋਂ ਬਿਨਾ ਕੋਈ ਬੋਲਦਾ ਹੀ ਨਹੀਂ। ਸਾਰਿਆਂ 'ਚ ਹੀ ਰਾਮ ਰਮਿਆ ਹੋਇਆ, ਸਾਰਿਆਂ 'ਚ ਬੋਲਦਾ। ਜਦੋਂ ਆਪਾਂ ਉਹਨੂੰ ਭੁੱਲ ਜਾਵਾਂਗੇ, ਫਿਰ ਉਹ ਸਾਨੂੰ ਵੀ ਭੁੱਲ ਜਾਏਗਾ, ਸਾਨੂੰ ਵੀ ਭੁੱਲ ਜਾਏਗਾ। ਕੋਈ ਅੱਜ ਕੱਲ੍ਹ ਕਿਸੇ ਨੂੰ ਮਿਲਦਾ, ਕੋਈ ਨਹੀਂ ਦੁੱਖ ਕਟਾਉਣ ਜਾਂਦਾ, ਮਤਲਬ ਨੂੰ ਮਿਲਦਾ। ਕਿਸੇ ਨੂੰ ਕੰਮ ਦਾ ਮਤਲਬ ਆ, ਕਿਸੇ ਨੂੰ ਰਿਸ਼ਤੇ ਦਾ ਮਤਲਬ ਆ, ਕਿਸੇ ਨੂੰ ਪੈਸੇ ਚਾਹੀਦੇ ਆ, ਕਿਸੇ ਨੂੰ ਕੁੜੀ ਦਾ ਰਿਸ਼ਤਾ ਨਹੀਂ ਹੁੰਦਾ, ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ। ਬਸ ਇੱਕ ਦੂਜੇ ਨੂੰ ਕੋਈ ਨਹੀਂ ਮਿਲਣ ਜਾਂਦਾ, ਮਤਲਬ ਕਰਕੇ ਹੀ ਮਿਲ ਜਾਂਦੇ ਆ, ਮਤਲਬ ਤੋਂ ਬਿਨਾਂ ਕੋਈ ਕਿਸੇ ਨੂੰ ਨਹੀਂ ਮਿਲਦਾ। ਪੁੱਛਦਾ, ਕੀ ਹਾਲ ਆ ਤੁਹਾਡਾ ਜੀ? ਗਰੀਬ ਬੰਦਾ ਉਹਦਾ ਕੋਈ ਫੋਨ ਹੀ ਨਹੀਂ ਚੱਕਦਾ, ਕਿਤੇ ਪੈਸੇ ਹੀ ਨਾ ਮੰਗ ਲਵੇ ਕੋਈ। ਅਸੀਂ ਇੱਥੇ ਤੱਕ ਖੜ੍ਹੇ ਹਾਂ। ਇਹ ਨਹੀਂ ਪਤਾ ਜਿਹੜਾ ਗਰੀਬ ਹੁੰਦਾ ਹਮਦਰਦੀ ਵੱਧ ਰੱਖਦਾ, ਵਰਤਦਾ, ਉਹ ਹਾਲ ਚਾਲ ਪੁੱਛਦਾ, ਅਸੀਂ ਕਹਿੰਦੇ ਆ ਵਿਹਲਾ ਹੈ, ਫੋਨ ਕਰੀ ਜਾਂਦਾ।
ਪਰ ਨਹੀਂ, ਸਭ ਦਾ ਹੀ ਸਤਿਕਾਰ ਕਰੋ। ਕੋਈ ਇੱਥੇ ਮਾੜਾ ਕਰਮਾਂ ਕਰਕੇ ਆ, ਇਨਸਾਨ ਕੋਈ ਨਹੀਂ ਮਾੜਾ, ਸਮਾਂ ਮਾੜਾ, ਸਮਾਂ ਮਾੜਾ, ਸਮਾਂ ਚੰਗਾ ਮਾੜਾ ਸਾਨੂੰ ਪ੍ਰਮਾਤਮਾ ਨੇ ਦਿੱਤਾ। ਭੁੱਖ ਵੀ ਸਾਡੇ ਵੱਸ 'ਚ, ਘਟਾ ਵਧਾ ਸਕਦੇ ਆ, ਨੀਂਦ ਵੀ ਸਾਡੇ ਵੱਸ 'ਚ ਆ। ਜੀਭ ਨਾਲ ਚਾਹੇ ਤੁਸੀਂ ਤਖਤਾਂ ਤੇ ਬਹਿ ਜਾਓ, ਚਾਹੇ ਫਰਸ਼ਾਂ ਤੇ ਬਹਿ ਜਾਓ। ਆ 2.5 ਇੰਚ ਦੀ ਜੀਭ ਆ, ਇਹ ਸਾਨੂੰ ਰਾਜੇ ਵੀ ਬਣਾ ਸਕਦੀ ਹੈ ਤੇ ਭਿਖਾਰੀ ਵੀ ਬਣਾ ਸਕਦੀ ਹੈ, ਬੋਲ ਬਾਣੀ ਦੇ ਨਾਲ ਚੱਲਦਾ। ਤੇ ਆਪਾਂ ਕਿਸੇ ਨੂੰ ਦੋਸ਼ ਨਾ ਦਈਏ, ਕਿਸੇ ਗੁਰੂ ਪੀਰ ਨੂੰ ਕਿਤੇ ਵੀ ਜਾਂਦੇ ਆ ਵੀ ਸਾਡਾ ਆਹ ਕੰਮ ਨਹੀਂ ਹੋਇਆ ਜੀ, ਉਹ ਨਹੀਂ ਹੋਇਆ। ਇਹ ਸਾਡੀ ਸ਼ਰਧਾ 'ਚ ਫਰਕ ਹੋ ਸਕਦਾ। ਤੇ ਸਾਡੇ ਕਰਮ ਨੇ ਜਿਹੜੇ ਅੱਗੇ ਆ ਕੇ ਖੜ ਜਾਂਦੇ ਨੇ, ਉਹ ਕਰਮ ਐਂ ਕਹਿੰਦੇ ਕਰਮ ਦੇਖ ਕੇ ਕਰੋ, ਕਰਮ ਹੀ ਆਪੋ ਆਪਣੀ ਗੇਨ ਲੈ ਕੇ ਦੂਰ ਭੁਗਤਣਾ ਪੈਂਦਾ ਆਪਾਂ ਨੂੰ। ਸਾਡਾ ਕੀਤਾ ਕਰਮ ਸਾਨੂੰ ਹੀ ਭੁਗਤਣਾ ਪੈਣਾ, ਕਿਸੇ ਹੋਰ ਨੂੰ ਨਹੀਂ। ਸਾਡੀ ਪੜ੍ਹਾਈ ਕੀਤੀ ਸਾਡੇ ਕੰਮ ਆਉਣੀ ਆ। ਸਾਡੇ ਪੇਟ 'ਚ ਦੋ ਰੋਟੀਆਂ ਪਈਆਂ, ਸਾਡੀ ਭੁੱਖ ਮਿਟਾਉਣੀਆਂ ਨੇ, ਦੂਸਰਾ ਨਹੀਂ ਭੁੱਖ ਮਿਟਾਉਣੀ। ਮਹਾਰਾਜ ਜੀ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਜਦੋਂ ਵੰਡ ਕੇ ਛਕਾਂਗੇ ਤਾਂ ਫਿਰ ਸਾਡੇ ਚੀਜ਼ ਕੇ ਵੀ ਘਾਟਾ ਨਹੀਂ ਰਹੂਗਾ। ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵੱਧ ਹੋ ਜਾਈ। ਕਰਾ ਪੰਜਾਂ ਪੀਰਾਂ ਦਾ।